ਇਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਲਗਭਗ ਪੈਂਤੀ ਸਾਲ ਤੋਂ ਜੁੜਿਆ ਹੋਇਆ ਤੇ ਮੈਂ ਪੈਂਤੀ ਸਾਲ ਦੇ ਵਿੱਚ ਇਹ ਦੇਖਿਆ ਕਿ ਪਾਰਟੀ ਦੀ ਕਰਨੀ ਔਰ ਕਥਨੀ 'ਚ ਬਹੁਤ ਫਰਕ ਹੈ। ਅਹ ਹੁਣ ਤਾਂ ਚਲੋ ਇਹ ਮੋਦੀ ਜੀ ਦਾ ਨਾਂ ਲੈ ਕੇ ਚੱਲਦੇ ਆ, ਲੇਕਿਨ ਥੱਲੇ ਜਿਹੜਾ ਗਰਾਊਂਡ ਲੈਵਲ ਆ ਉਹ ਬਿਲਕੁਲ ਜ਼ੀਰੋ ਹੈਗਾ। ਅਹ ਜਿਹੜਾ ਬੰਦਾ ਪਾਰਟੀ ਨੂੰ ਦਗਾ ਦਿੰਦਾ ਉਹਨੂੰ ਉੱਪਰ ਦੀਆਂ ਪੋਸਟਾਂ ਤੇ ਬਿਠਾਇਆ ਜਾਂਦਾ।
ਕਹਿ ਕੇ ਹਟੇ ਹੋ ਕਿ ਜੋ ਪਾਰਟੀ ਦੇ ਨਾਲ ਗੱਦਾਰੀ ਕਰਦਾ ਏ ਉਸ ਨੂੰ ਉੱਚੇ ਲੈਵਲ ਤੇ, ਉੱਚੇ ਅਹੁਦੇ ਤੇ ਬਿਠਾ ਦਿੱਤਾ ਜਾਂਦਾ।
ਹਾਂਜੀ।
ਕਿਤੇ ਤੁਸੀਂ ਵੀ ਗੱਦਾਰੀ ਕਰਕੇ ਉੱਚਾ ਲੈਵਲ ਤੇ ਜਾਂ ਉੱਚਾ ਅਹੁਦਾ ਤਾਂ ਨਹੀਂ ਪਾਣਾ ਚਾਹੁੰਦੇ?
ਹਾਂਜੀ। ਨਹੀਂ ਨਹੀਂ ਨਹੀਂ, ਮੈਂ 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 ਛੱਡ ਕੇ ਅੱਜ ਤੋਂ ਜੀ। ਹਾਂ ਠੀਕ ਹੈ, ਮੋਦੀ ਜੀ ਦੀ ਨੀਤੀਆਂ ਮੈਨੂੰ ਚੰਗੀ ਲੱਗਦੀ ਹੈ, ਵੋਟ ਮੈਂ ਉਹਨਾਂ ਨੂੰ ਪਾਉਂਗਾ ਮੋਦੀ ਜੀ ਨੂੰ, ਠੀਕ ਹੈ ਜੀ। ਲੇਕਿਨ ਉਹਨਾਂ ਦੇ ਇਸ ਤਰ੍ਹਾਂ ਕਿ ਮੈਂ ਆਪਣਾ ਗਰੁੱਪ ਬਣ ਕੇ ਖਰੜ ਦੇ ਵਿੱਚ ਇੰਡੀਪੈਂਡੈਂਟ ਹੁਣ ਕੰਮ ਕਰਾਂ। ਪਵਨ ਮਨੋਚਾ ਜੀ ਹੈ, ਚਲੋ ਠੀਕ ਹੈ, ਆਪਣੇ ਮਿੱਤਰ ਹੈ, ਲੇਕਿਨ ਹੁਣ ਦੇਖੋ ਇੱਥੇ ਦੇ ਚਾਰ ਕਿਲੋਮੀਟਰ ਦੂਰ ਉਹਨਾਂ ਦਾ ਘਰ ਹੈ ਏਅਰਪੋਰਟ ਰੋਡ ਤੇ। ਜੇ ਅਸੀਂ ਇੱਕ ਸਟੈਂਪ ਵੀ ਲਗਵਾਉਣੀ ਹੋਵੇ ਤੇ ਮਤਲਬ ਇੱਕ ਘੰਟਾ ਉਹਨਾਂ ਦੇ ਘਰ ਪਹੁੰਚਣ ਨੂੰ ਲੱਗਣਾ। ਸੰਨੀ ਇਨਕਲੇਵ ਤੋਂ ਜਾਮ ਲੱਗਦਾ ਜੀ ਏਅਰਪੋਰਟ ਰੋਡ ਤੱਕ, ਏਅਰਪੋਰਟ ਰੋਡ ਤੋਂ ਫਿਰ ਘੁੰਮ ਕੇ ਸਾਨੂੰ ਪਾਰਸ ਪਨੋਰਮਾ ਤੱਕ ਆਉਣਾ ਪੈਣਾ, ਉੱਥੇ ਵੀ ਜਾਮ ਆਉਂਦਾ। ਜਾਮ ਦੇ ਵਿੱਚ ਉਹਨਾਂ ਦੇ ਘਰ ਤੱਕ ਪਹੁੰਚਣ ਕਰਕੇ ਜਾਮ ਲਗਾ ਕੇ ਇੱਕ ਘੰਟਾ ਲੱਗਣਾ, ਯਾਨੀ ਜੇ ਐਮਸੀ ਕੋਲ ਪਹੁੰਚਣ ਵਾਸਤੇ ਸਾਨੂੰ ਇੱਕ ਘੰਟਾ ਲੱਗਿਆ ਤਾਂ ਐਮਸੀ ਕਰਨਾ ਕਿ ਐਮਸੀ ਤਾਂ ਉਹ ਹੋਣਾ ਚਾਹੀਦਾ ਜਿਹੜਾ ਸਾਡੇ ਵਾਰਡ ਦੇ ਵਿੱਚ ਹੋਵੇ।
ਲੋਕਾਂ ਨੂੰ ਜਿਹੜੀ ਇੱਕੀ ਤਰੀਕ ਨੂੰ ਵੋਟਾਂ ਪੈ ਰਹੀਆਂ ਗੁਲੇਰੀਆ ਸਾਹਿਬ, ਉਸ ਦੇ ਵਿੱਚ ਤੁਹਾਡਾ ਕੀ ਅਪੀਲ ਹੈ ਵੋਟਰਾਂ ਨੂੰ?
ਇਹ ਅਪੀਲ ਹੈ ਕਿ ਦੇਖੋ ਵੋਟ ਦਾ ਜਿਹੜਾ ਸੋਚ ਸਮਝ ਕੇ ਇਸਤੇਮਾਲ ਕਰਨਾ ਚਾਹੀਦਾ। ਲੋਕ ਬਹੁਤ ਆਏਂਗੇ ਤੁਹਾਡੇ ਕੋਲ, ਪੈਸੇ ਵੀ ਦੇਣਗੇ, ਸਭ ਕੁਝ ਕਰੋ, ਲਾਲਚ ਵੀ ਦੇਣਗੇ, ਲੇਕਿਨ ਲਾਲਚ 'ਚ ਤੁਸੀਂ ਨਹੀਂ ਆਉਣਾ। ਪੈਸੇ ਸਾਰਿਆਂ ਦੇ ਲੈ ਲਓ, ਕੋਈ ਗੱਲ ਨਹੀਂ, ਅਸੀਂ ਮਨਾ ਨਹੀਂ ਕਰਦੇ। ਜਿਹੜਾ ਤੁਹਾਨੂੰ ਪੈਸੇ ਦਿੰਦਾ ਲਓ, ਉਹਨਾਂ ਨੂੰ ਖਾ ਜਿਹੜਾ ਜਿਨ੍ਹਾਂ ਕੋਲ ਫਾਲਤੂ ਆ ਲੈ ਲੈਣੇ ਚਾਹੀਦੇ ਆ, ਲੇਕਿਨ ਜਿਹੜੀ ਵੋਟ ਦਾ ਤੁਹਾਡਾ ਹੱਕ ਹੈ, ਉਹ ਵੋਟ ਤੁਹਾਨੂੰ ਵਧੀਆ ਬੰਦੇ ਨੂੰ ਪਾਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਅੰਜੂ ਚੰਦਰ ਜੀ ਦੇ ਉੱਪਰ ਕੋਈ ਵੀ ਬੰਦਾ ਨਹੀਂ ਹੈ ਇੱਥੇ ਲਾਂਦੇ ਜਿਹੜਾ ਬੰਦਾ ਡਿਵੈਲਪਮੈਂਟ ਕਰ ਸਕਦਾ ਹੋਵੇ। ਤੇ ਨਾਲੇ ਇੱਕ ਹੋਰ ਹੈ ਕਿ ਸ਼ਹਿਰ ਵਾਸੀ, ਵਾਰਡ ਵਾਸੀਆਂ ਨੂੰ ਦੋ ਐਮਸੀ ਮਿਲ ਰਹੇ ਆ। ਅੰਜੂ ਚੰਦਰ ਜੀ ਤਾਂ ਹੈ, ਮੈਂ ਤਾਂ ਲਾਂਦੇ ਚੌਵੀ ਘੰਟੇ ਉਹਨਾਂ ਵਾਸਤੇ, ਮੈਂ ਤਾਂ ਚੌਵੀ ਘੰਟੇ ਉਹਨਾਂ ਦੇ ਐਮਸੀ ਹੁੰਦਾ।
ਵਾਰਡ ਨੰਬਰ ਸੋਲਾਂ ਦੀ ਜਿਮਨੀ ਚੋਣ ਦਾ ਜਿਉਂ-ਜਿਉਂ ਦਿਨ ਨੇੜੇ ਆਂਦਾ ਜਾ ਰਿਹਾ ਹੈ, ਰਾਜਨੀਤੀ ਦਾ ਅਖਾੜਾ ਜਿਹੜਾ ਵਾਰਡ ਨੰਬਰ ਸੋਲਾਂ 'ਚ ਭਖਦਾ ਨਜ਼ਰ ਆ ਰਿਹਾ ਹੈ ਤੇ ਸਮੀਕਰਨ ਵੀ ਜਿਹੜੇ ਨੇ ਦਿਨੋਂ ਦਿਨ ਬਦਲ ਰਹੇ ਨੇ। ਭਾਰਤੀ ਜਨਤਾ ਪਾਰਟੀ ਤੋਂ ਚੋਣ ਲੜ ਚੁੱਕੇ ਸੁਧੀਰ ਗੁਲੇਰੀਆ ਜੀ ਦੋ ਵਾਰ ਜਿਹੜੇ ਨੇ ਚੋਣ ਲੜੇ ਨੇ, ਉਹ ਸਾਡੇ ਨਾਲ ਨੇ। ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਅੰਜੂ ਚੰਦਰ ਜੀ ਨੂੰ ਉਹ ਸਮਰਥਨ ਦੇ ਰਹੇ ਨੇ। ਸੁਧੀਰ ਗੁਲੇਰੀਆ ਸਾਹਿਬ, ਤੁਸੀਂ ਭਾਰਤੀ ਜਨਤਾ ਪਾਰਟੀ ਦੇ ਇੱਕ ਅਹਿਮ ਲੀਡਰ ਦੇ ਵਜੋਂ ਜਾਣੇ ਜਾਂਦੇ ਹੋ, ਪਰ ਹੁਣ ਜਿਹੜਾ ਹੈ ਤੁਸੀਂ ਅੰਜੂ ਚੰਦਰ ਜੀ ਨੂੰ ਜਿਹੜਾ ਹੈ ਸਮਰਥਨ ਦੇਣ ਦਾ ਐਲਾਨ ਕਰ ਰਹੇ ਹੋ, ਕੀ ਗੱਲ ਹੈ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ ਲੰਦੇ ਮੈਂ ਦੋ ਵਾਰ ਇਸ ਵਾਰਡ ਤੋਂ ਇਲੈਕਸ਼ਨ ਲੜਿਆ। ਜਦ ਮੈਂ ਪਹਿਲੀ ਵਾਰ ਲੜਿਆ ਸੀ ਮੈਨੂੰ ਚਾਰ ਸੌ ਪਲੱਸ ਵੋਟ ਪਈ ਸੀ, ਅੰਜੂ ਚੰਦਰ ਦੇ ਅਗੇਂਸਟ ਹੀ ਲੜਿਆ ਸੀ ਮੈਂ, ਔਰ ਦੂਜੇ ਨੰਬਰ ਤੇ ਆਇਆ ਸੀ ਮੈਂ। ਉਹਨਾਂ ਨੂੰ ਸਾਢੇ ਪੰਜ ਸੌ ਪਈ ਸੀ, ਮੈਨੂੰ ਚਾਰ ਸੌ ਪਈ ਸੀਗੀ। ਔਰ ਪਿਛਲੀ ਵਾਰ ਕਿਆ ਸੀ, ਕਿਸਾਨੀ ਅੰਦੋਲਨ ਸੀਗਾ ਔਰ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਸੀਗੀ, ਤੇ ਟਿਕਟ ਦੇਣ ਤੇ ਬਾਵਜੂਦ ਮਤਲਬ ਇੱਕ ਸੌ ਪੈਂਤੀ ਵੋਟ ਮੈਂ ਕੱਢ ਕੇ ਲੈ ਗਿਆ ਸੀ, ਜਾਂ ਲੋਕ ਪੱਥਰ ਔਰ ਡਲੇ ਮਾਰਦੇ ਸੀਗੇ ਸਾਡੇ ਉੱਤੇ।
ਭਾਰਤੀ ਜਨਤਾ ਪਾਰਟੀ
ਭਾਰਤੀ ਜਨਤਾ ਪਾਰਟੀ ਦਾ ਜਦ ਅਸੀਂ ਬੈਨਰ ਲੈ ਕੇ ਚੱਲਦੇ ਸੀਗੇ, ਵਿਰੋਧ ਸੀਗਾ, ਲੋਕ ਗਾਲਾਂ ਕੱਢਦੇ ਸੀ, ਦਰਵਾਜ਼ੇ ਨਹੀਂ ਖੋਲ੍ਹਦੇ ਸੀਗੇ।
ਵਿਰੋਧ ਬਹੁਤ ਸੀ।
ਲੋਕ ਜਿਹੜੇ ਕਿਸਾਨੀ ਅੰਦੋਲਨ ਨਾਲ ਜੁੜੇ ਸੀ, ਉਹ ਸਾਡੇ ਪਿੱਛੇ ਵੀ ਪੈਂਦੇ ਸੀ ਡਾਂਗਾ ਲੈ ਕੇ, ਲੇਕਿਨ ਉਸ ਤੋਂ ਬਾਵਜੂਦ ਵੀ ਮੈਂ ਵਾਰਡ ਦੇ ਵਿੱਚ ਇੱਕ ਸੌ ਪੈਂਤੀ ਵੋਟ ਲੈ ਗਿਆ ਸੀਗਾ। ਔਰ ਜਿਹੜੇ ਵੋਟ ਲੋਕ ਮੇਰੇ ਸਮਰਥਕ ਵੀ ਸੀਗੇ, ਉਹ ਕਹਿੰਦੇ ਵੀ ਤੂੰ ਟਿਕਟ ਗਲਤ ਪਾਰਟੀ ਦੀ ਲਿਆਇਆ, ਇਸ ਕਰਕੇ ਅਸੀਂ ਤੈਨੂੰ ਵੋਟਾਂ ਨਹੀਂ ਪਾ ਰਹੇ, ਅਸੀਂ ਤੇਰੇ ਨਾਲ ਹੈ। ਠੀਕ ਹੈ। ਤੇ ਮਤਲਬ ਉਸ ਤੋਂ ਪਹਿਲਾਂ ਜਦ ਮੈਂ ਖੜਿਆ ਸੀ ਤਾਂ ਚਾਰ ਸੌ ਵੋਟ ਮੈਨੂੰ ਇਸ ਵਾਰਡ ਚੋਂ ਪਈ ਸੀਗੀ, ਜਦ ਅੰਜੂ ਚੰਦਰ ਜੀ ਨੂੰ ਸਾਢੇ ਪੰਜ ਸੌ ਪਈ ਸੀਗੀ।
ਤੇ ਗੱਲਬਾਤ ਕਰਦੇ ਸੁਧੀਰ ਗਲੇਰੀਆ ਜੀ, ਇਹੀ ਜੀ ਕਿਆ ਨਾਰਾਜ਼ਗੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਤੋਂ ਤੁਹਾਨੂੰ ਹੋਈ, ਜਿਸ ਕਾਰਨ ਤੁਸੀਂ ਭਾਰਤੀ ਜਨਤਾ ਪਾਰਟੀ ਤੋਂ ਵੱਖ ਹੋ ਕੇ ਜਿਹੜਾ ਹੈ ਅੰਜੂ ਚੰਦਰ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ? ਕਿਆ ਦੇਖਿਆ ਤੁਸੀਂ ਉਹਨਾਂ ਦੇ ਵਿੱਚ ਜੀ?
ਇਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਲਗਭਗ ਪੈਂਤੀ ਸਾਲ ਤੋਂ ਜੁੜਿਆ ਹੋਇਆ, ਤੇ ਮੈਂ ਪੈਂਤੀ ਸਾਲ ਦੇ ਵਿੱਚ ਇਹ ਦੇਖਿਆ ਕਿ ਪਾਰਟੀ ਦੀ ਕਰਨੀ ਔਰ ਕਥਨੀ 'ਚ ਬਹੁਤ ਫਰਕ ਹੈ। ਹੁਣ ਤਾਂ ਚਲੋ ਇਹ ਮੋਦੀ ਜੀ ਦਾ ਨਾਂ ਲੈ ਕੇ ਚੱਲਦੇ ਆ, ਲੇਕਿਨ ਥੱਲੇ ਜਿਹੜਾ ਗਰਾਊਂਡ ਲੈਵਲ ਆ ਉਹ ਬਿਲਕੁਲ ਜ਼ੀਰੋ ਹੈਗਾ। ਜਿਹੜਾ ਬੰਦਾ ਪਾਰਟੀ ਨੂੰ ਦਗਾ ਦਿੰਦਾ ਉਹਨੂੰ ਉੱਪਰ ਦੀਆਂ ਪੋਸਟਾਂ ਤੇ ਬਿਠਾਇਆ ਜਾਂਦਾ ਸਟੇਟ ਲੈਵਲ ਦੀਆਂ ਤੇ। ਪਿਛਲੀ ਵਾਰ ਤੁਸੀਂ ਦੇਖਿਆ ਹੋਣਾ ਸਾਡੇ ਸਤਾਈ ਦੇ ਸਤਾਈ ਕੈਂਡੀਡੇਟ ਖੜੇ ਸੀਗੇ ਬੀਜੇਪੀ ਵੱਲੋਂ, ਔਰ ਜਿਹੜਾ ਪੱਚੀ ਨੰਬਰ ਵਾਰਡ ਆ ਉੱਥੇ ਨਰਿੰਦਰ ਰਾਣੇ ਦੀ ਮਿਸਿਜ ਨੂੰ ਆਪਾਂ ਟਿਕਟ ਦਿੱਤੀ ਸੀਗੀ, ਤੇ ਉਹਨਾਂ ਉਹ ਚੋਰੀ ਛਿਪੇ ਆਪਣੀ ਮਿਸਿਜ ਦਾ ਨਾਮ ਵਿਡਰਾ ਕਰਕੇ ਪਾਰਟੀ ਛੱਡਤੀ ਸੀ, ਔਰ ਛੱਡ ਕੇ ਲੰਦੇ ਪਾਰਟੀ ਦੀ ਵਿਰੋਧਤਾ ਕੀਤੀ ਸੀ ਪਿਛਲੇ ਇਲੈਕਸ਼ਨ ਦੇ ਵਿੱਚ ਪੂਰੀ। ਇਲੈਕਸ਼ਨ ਕਰਨ ਤੋਂ ਬਾਅਦ ਇਸ ਵਾਰੀ ਉਹਨੂੰ ਇਲੈਕਸ਼ਨ ਦਾ ਸੋਲਾਂ ਨੰਬਰ ਵਾਰਡ 'ਚ ਲਿਆ ਕੇ ਇੰਚਾਰਜ ਬਣਾਤਾ। ਤੇ ਦੂਜੀ ਗੱਲ, ਚਲੋ ਉਹਨਾਂ ਨੇ ਟਿਕਟ ਦੇਣੀ ਵੀ ਸੀਗੀ ਲੰਦੇ ਕਿਸੇ ਵੀ ਕੈਂਡੀਡੇਟ ਨੂੰ। ਮੇਰੇ ਮਦਰ ਬਿਮਾਰ ਸੀਗੇ, ਉਹਨੂੰ ਕੈਂਸਰ ਹੋਇਆ, ਔਰ ਅੱਜ ਹੀ ਮੈਂ ਅਸੀਂ ਹਸਪੀਟਲ ਦੇ ਆਏ ਹਾਂ। ਛੱਬੀ ਤਰੀਕ ਨੂੰ ਆਪਰੇਸ਼ਨ ਹੋਇਆ ਸੀਗਾ, ਅੱਜ ਅੱਜ ਲਾਸਟ ਕੀਮੋ ਸੀਗੀ, ਤੇ ਅੱਜ ਮੈਂ ਹੁਣ ਦਸ ਮਿੰਟ ਪਹਿਲੇ ਇੱਥੇ ਪਹੁੰਚਿਆ। ਤੇ ਇਹਨਾਂ ਨੇ ਮੈਨੂੰ ਇਤਨਾ ਨਹੀਂ ਪੁੱਛਿਆ ਕਿ ਇਹਨਾਂ ਦੇ ਵਿੱਚ ਟਿਕਟ ਪਈ ਕਿਹੜੇ ਬੰਦੇ ਨੂੰ ਦਈਏ। ਜਿਹੜੇ ਬੰਦੇ ਨੂੰ ਟਿਕਟ ਦਿੱਤੀ ਉਹ ਤਾਂ ਸੋਲਾਂ ਨੰਬਰ ਵਾਰਡ ਦਾ ਹੈ ਵੀ ਨਹੀਂ ਹੈ, ਔਰ ਜਿਹੜੇ ਉਹਦੇ ਨਾਲ ਬੰਦੇ ਚੱਲ ਰਹੇ ਆ, ਤੁਹਾਨੂੰ ਪਤਾ ਹੋਣਾ, ਤੁਸੀਂ ਮੀਡੀਆ ਦੇ ਆ, ਤੁਹਾਨੂੰ ਪਤਾ ਹੋਣਾ ਕਿ ਲਾਂਦੇ ਉਹ ਸਾਰੇ ਬੰਦੇ ਵੀ ਬਾਹਰ ਦੇ ਆ। ਉਹਦੇ ਨਾਲ ਇੱਕ ਦੋ ਬੰਦਿਆਂ ਨੂੰ ਛੱਡ ਕੇ ਸੋਲਾਂ ਨੰਬਰ ਵਾਰਡ ਦਾ ਵੋਟਰ ਵੀ ਨਹੀਂ ਤੁਰ ਰਿਹਾ।
ਤੇ ਇੱਕ ਤੁਹਾਡੀ ਗੱਲ ਜਿਹੜੀ ਹੈ ਹੁਣੀ ਤੁਸੀਂ ਕਹਿ ਕੇ ਹਟੇ ਹੋ ਕਿ ਜੋ ਪਾਰਟੀ ਦੇ ਨਾਲ ਗੱਦਾਰੀ ਕਰਦਾ ਏ ਉਸ ਨੂੰ ਉੱਚੇ ਲੈਵਲ ਤੇ ਉੱਚੇ ਅਹੁਦੇ ਤੇ ਬਿਠਾ ਦਿੱਤਾ ਜਾਂਦਾ, ਕਿਤੇ ਤੁਸੀਂ ਵੀ ਗੱਦਾਰੀ ਕਰਕੇ ਉੱਚਾ ਲੈਵਲ ਤੇ ਜਾਂ ਉੱਚਾ ਅਹੁਦਾ ਤਾਂ ਨਹੀਂ ਪਾਣਾ ਚਾਹੁੰਦੇ?
ਹਾਂਜੀ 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 ਨਹੀਂ ਨਹੀਂ ਨਹੀਂ, ਮੈਂ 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 ਬੀਜੇਪੀ ਬਿਲਕੁਲ ਛੱਡਤੀ ਅੱਜ ਤੋਂ ਜੀ। ਹਾਂ ਠੀਕ ਹੈ, ਮੋਦੀ ਜੀ ਦੀ ਨੀਤੀਆਂ ਮੈਨੂੰ ਚੰਗੀ ਲੱਗਦੀ ਆ, ਵੋਟ ਮੈਂ ਉਹਨਾਂ ਨੂੰ ਪਾਉਂਗਾ ਮੋਦੀ ਜੀ ਨੂੰ, ਠੀਕ ਹੈ ਜੀ। ਲੇਕਿਨ ਉਹਨਾਂ ਦੇ ਇਸ ਤਰ੍ਹਾਂ ਕਿ ਮੈਂ ਆਪਣਾ ਗਰੁੱਪ ਬਣ ਕੇ ਖਰੜ ਦੇ ਵਿੱਚ ਇੰਡੀਪੈਂਡੈਂਟ ਹੁਣ ਕੰਮ ਕਰਾਂਗਾ।
ਹੂੰ
ਮੈਂ ਦੇਖੋ ਜਿੱਤਾਂ ਜਾਂ ਹਾਰਾਂ ਲੋਕਾਂ ਦੇ ਕੰਮ ਮੈਂ ਪਹਿਲੇ ਹੀ ਤਰ੍ਹਾਂ ਕਰਾਂਦਾ ਰਵਾਂਗਾ। ਪਿਛਲੀ ਵਾਰ ਵੀ ਦੇਖੋ ਜਨਵਰੀ ਮਹੀਨੇ 'ਚ ਔਰ ਫਰਵਰੀ ਮਹੀਨੇ 'ਚ ਦੋ ਵਾਰੀ ਮੈਂ ਭੁੱਖ ਹੜਤਾਲ ਲਗਾਤਾਰ ਰੱਖੀ ਹੈ। ਉਸ ਵਕਤ ਦੱਸੋ ਵੀ ਤੁਹਾਡੇ ਕੋਲ ਸਾਰੀ ਰਿਕਾਰਡਿੰਗ ਪਈ ਹੈ, ਸਭ ਕੁਝ ਪਿਆ, ਬੀਜੇਪੀ ਦਾ ਕਿਹੜਾ ਉੱਥੇ ਬੰਦਾ ਆਇਆ ਲਾਂਦੇ ਲੋਕਾਂ ਦੇ ਹੱਕ 'ਚ ਬੋਲਣ ਵਾਸਤੇ? ਕੋਈ ਬੀਜੇਪੀ ਦਾ ਬੰਦਾ ਨਹੀਂ ਉੱਥੇ ਆਇਆ। ਮੈਂ ਇਕੱਲਾ ਉੱਥੇ ਭੁੱਖ ਹੜਤਾਲ ਤਿੰਨ ਚਾਰ ਦਿਨ ਬੈਠਾ ਰਿਹਾ ਔਰ ਲੋਕਾਂ ਦੇ ਕੰਮ ਕਰਾਏ ਵੀ। ਔਰ ਜੇ ਲੋਕ ਅੰਜੂ ਚੰਦਰ ਜੀ ਨੂੰ ਵੋਟਾਂ ਪਾਉਂਦੇ ਆ ਤੇ ਮੈਂ ਲੰਦੇ ਸਮਝੋ ਕਿ ਉਹਨਾਂ ਨੂੰ ਇੱਕ ਐਮਸੀ ਨਹੀਂ ਦੋ ਦੋ ਐਮਸੀ ਮਿਲ ਰਹੇ ਆ, ਇੱਕ ਤਾਂ ਮੈਂ ਮਿਲ ਰਿਹਾ, ਇੱਕ ਅੰਜੂ ਚੰਦਰ ਜੀ ਮਿਲ ਰਿਹਾ।
ਤੁਹਾਡੇ ਇਹ ਸਮਰਥਨ ਦੇਣ ਦੇ ਨਾਲ ਅੰਜੂ ਚੰਦਰ ਜੀ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਕਿੰਨੀ ਵੋਟਾਂ ਦਾ ਜਿਹੜਾ ਉਹ
ਮੈਂ ਤੁਹਾਨੂੰ ਕਹਿ ਰਿਹਾ ਤੇ ਜੇ ਪਹਿਲੀ ਵਾਰ ਜਦ ਅਸੀਂ ਖੜੇ ਸੀਗੇ ਉਹਨਾਂ ਨੂੰ ਸਾਢੇ ਪੰਜ ਸੌ ਵੋਟ ਪਈ ਸੀ, ਮੈਨੂੰ ਚਾਰ ਸੌ ਪਈ ਸੀ,
ਡੇਢ ਸੌ ਵੋਟ ਦਾ ਫਰਕ ਸੀ।
ਡੇਢ ਸੌ ਵੋਟ ਦਾ ਫਰਕ ਸੀਗਾ। ਜਦ ਮਤਲਬ ਮੈਂ ਇੰਡੀਪੈਂਡੈਂਟ ਖੜਿਆ ਸੀਗਾ ਨਾ, ਉਹਨਾਂ ਦੇ ਅਗੇਂਸਟ ਖੜਿਆ ਸੀਗਾ, ਉਹਨਾਂ ਨੂੰ ਪਾਰਟੀ ਵੱਲੋਂ ਟਿਕਟ ਮਿਲੀ ਸੀਗੀ, ਅਕਾਲੀ ਦਲ ਬੀਜੇਪੀ ਵੱਲੋਂ ਮਿਲੀ ਸੀ ਉਹਨਾਂ ਨੂੰ, ਔਰ ਮੈਨੂੰ ਮੈਂ ਇੰਡੀਪੈਂਡੈਂਟ ਖੜਿਆ ਸੀ, ਆਜ਼ਾਦ ਖੜਿਆ ਸੀ, ਮੈਨੂੰ ਚਾਰ ਸੌ ਵੋਟ ਪਈ ਸੀ, ਯਾਨੀ ਸਾਢੇ ਨੌ ਸੌ ਵੋਟ ਉਹਨਾਂ ਦੀ ਸਿੱਧੀ ਸਿੱਧੀ ਪਲੱਸ ਹੈ।
ਹੂੰ ਆਜ਼ਾਦ ਖੜੇ ਤੇ। ਹੂੰ
ਔਰ ਉਸ ਤੋਂ ਬਾਅਦ ਮੈਂ ਭੁੱਖ ਹੜਤਾਲਾਂ ਰੱਖ ਕੇ ਲਾਂਦੇ ਲੋਕਾਂ ਦੇ ਕੰਮ ਕਰਾ ਕੇ ਪਲੱਸ ਕੀਤੀ ਆ ਵੋਟ।
ਹੂੰ।
ਸੁਧੀਰ ਗਲੇਰੀਆ ਜੀ, ਹੁਣ ਤੁਸੀਂ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਦੋ ਵਾਰ, ਇੱਕ ਵਾਰ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੋਂ ਇਲੈਕਸ਼ਨ ਲੜ ਚੁੱਕੇ ਹੋ, ਦੂਜੀ ਵਾਰ ਆਜ਼ਾਦ ਵੀ ਖੜੇ, ਪਹਿਲੀ ਵਾਰ ਆਜ਼ਾਦ ਖੜੇ, ਦੂਜੀ ਵਾਰ ਭਾਰਤੀ ਜਨਤਾ ਪਾਰਟੀ ਤੋਂ ਇਲੈਕਸ਼ਨ ਲੜਿਆ ਤੁਸੀਂ।
ਹਾਂਜੀ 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 ਹਾਂਜੀ।
ਹੁਣ ਤੁਸੀਂ ਅੰਜੂ ਚੰਦਰ ਦਾ ਸਮਰਥਨ ਜਦੋਂ ਦੇਣ ਦੇਣ ਦਾ ਐਲਾਨ ਕਰਤਿਆ, ਤੁਹਾਨੂੰ ਵੱਡੇ ਵੱਡੇ ਲੀਡਰਾਂ ਦੇ ਫੋਨ ਤੱਕ ਆ ਰਹੇ ਨੇ, ਸਾਡੇ ਸਾਹਮਣੇ ਵੀ ਕਈਆਂ ਦੇ ਫੋਨ ਆਏ ਨੇ, ਤੇ ਉਹ ਤੁਹਾਨੂੰ ਪੰਜ ਸਾਲ ਖਾਤਰ ਪਾਰਟੀ ਚੋਂ ਵੀ ਕੱਢ ਸਕਦੇ ਨੇ।
ਮੈਂ ਪਾਰਟੀ ਤਾਂ ਛੱਡਤੀ, ਮੈਂ ਪਹਿਲਾਂ ਹੀ ਕਰਿਆ। ਪਾਰਟੀ ਤੇ ਮੈਨੂੰ ਦੱਸੋ ਅੱਜ ਦੀ ਡੇਟ 'ਚ ਮੈਨੂੰ ਪਾਰਟੀ ਦਾ ਅਹੁਦਾ ਕਿਹੜਾ ਮੇਰੇ ਕੋਲ? ਪਾਰਟੀ ਤਾਂ ਮੈਂ ਤਿੰਨ ਸਾਲ ਪਹਿਲਾਂ ਹੀ ਛੱਡ ਚੁੱਕਿਆ। ਨਾ ਪਾਰਟੀ ਦਾ ਮੈਂ ਲੰਦੇ ਕੋਈ ਮੈਂਬਰ ਹੈ, ਨਾ ਅਹੁਦੇਦਾਰ ਹੈ, ਨਾ ਮੈਂ ਕੋਈ ਜ਼ਿੰਮੇਵਾਰੀ ਲਈ ਹੋਈ ਹੈ। ਠੀਕ ਹੈ, ਮੈਂ ਤਾਂ ਇੱਕ ਆਜ਼ਾਦ ਪੰਛੀ ਹੈ। ਵੋਟ ਹੈ ਮੇਰੀ, ਵੋਟ ਦਾ ਹੱਕ ਹੈ, ਮੈਂ ਜਿਹਨੂੰ ਮਰਜ਼ੀ ਪਾਵਾਂ, ਜਾਂ ਮੇਰੇ ਜਿਹੜੇ ਸਪੋਰਟਰ ਹੈਗੇ ਆ, ਮੈਂ ਜਿਨ੍ਹਾਂ ਨੂੰ ਜਿੱਥੇ ਮਰਜ਼ੀ ਪਾਵਾਂ, ਉਹ ਮੇਰੀ ਉਹ ਹੈ ਕਿ ਮੈਂ ਉਹਨਾਂ ਦੇ ਕੰਮ ਕਰਾਇਆ।
ਤੇ ਹੁਣ ਤੁਹਾਨੂੰ ਵੱਡੇ ਲੀਡਰ ਤੁਹਾਨੂੰ ਘਰ ਬੁਲਾਣ, ਘਰ ਤੁਹਾਡੇ ਆ ਕੇ ਮਿੰਨਤਾਂ ਵੀ ਕਰਨਗੇ ਵੀ ਨਹੀਂ ਤੁਸੀਂ ਪਾਰਟੀ ਦੇ ਨਾਲ ਚੱਲੋ, ਵੀ ਤੁਸੀਂ ਇੱਕ ਵਾਰ ਸਾਡੇ ਨਾਲ ਚੱਲੋ।
ਨਹੀਂ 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 ਨਹੀਂ।
ਅਗਲੀ ਵਾਰ ਤੁਹਾਨੂੰ ਐਂ ਵੀ ਕਹਿ ਸਕਦੇ ਨੇ ਕਿ ਅਗਲੀ ਅਗਲੀ ਜਿਹੜੀ ਜੋ ਹੁਣ ਛੱਬੀ ਦੇ ਜਨਵਰੀ ਫਰਵਰੀ ਚ ਦੁਬਾਰਾ ਇਲੈਕਸ਼ਨ ਹੋਣੇ ਐਮਸੀ ਦੇ, ਉਹਦੇ ਮਾ ਵੀ ਤੁਹਾਨੂੰ ਕਹਿ ਸਕਦੀ ਭਾਰਤੀ ਜਨਤਾ ਪਾਰਟੀ ਵੀ ਅਗਲੀ ਟਿਕਟ ਤੁਹਾਡੀ ਪੱਕੀ ਹੈ, ਇਸ ਵਾਰ ਤੁਸੀਂ ਪਵਨ ਮਨੋਚਾ ਜੀ ਦਾ ਸਾਥ ਦਿਓ।
ਹਾਂਜੀ, ਇਸ ਇਸ ਤਰ੍ਹਾਂ ਜੀ ਮੈਂ ਪਾਰਟੀ ਕਿਸੇ ਵੀ ਪਾਰਟੀ ਦੀ ਟਿਕਟ ਨਹੀਂ ਲੈਣੀ। ਮੈਂ ਹੁਣ ਆਪਣਾ ਗਰੁੱਪ ਹੀ ਲਾਂਦੇ ਹਾਵੀ ਕਰਨਾ ਖਰੜ ਦੇ ਵਿੱਚ, ਔਰ ਆਪਾਂ ਗਰੁੱਪ ਬਣਾ ਕੇ ਕੰਮ ਕਰਾਂਗੇ। ਗਰੁੱਪ ਜਦ ਸਾਡਾ ਸੱਤਾ ਚ ਆਏਗਾ ਤਾਂ ਅਸੀਂ ਜਿਹੜੀ ਪਾਰਟੀ ਸੱਤਾ ਚ ਹੋਊਗੀ ਆਪਾਂ ਉਹਦੇ ਨਾਲ ਹੈ, ਲੇਕਿਨ ਕੰਮ ਕਰਾਵਾਂਗੇ ਲੋਕਾਂ ਦੇ।
ਮਤਲਬ ਕਿ ਕਹਿਣੇ ਦਾ ਮਤਲਬ ਹੈ ਭਾਰਤੀ ਜਨਤਾ ਪਾਰਟੀ ਦੇ ਕਿਸੇ ਲੀਡਰ ਦਾ ਤੁਹਾਨੂੰ ਕੋਈ ਡਰ ਨਹੀਂ ਹੈ, ਪਾਰਟੀ ਤੁਸੀਂ ਸਦਾ ਲਈ ਛੱਡਤੀ ਆ ਹੁਣ।
ਆ ਛੱਡਤੀ, ਮੈਂ ਸਦਾ ਵਾਸਤੇ ਛੱਡਤੀ। ਹਾਂਜੀ,
ਅੱਛਾ, ਤੇ ਹੁਣ ਜਿਹੜਾ ਹੈ ਤੁਹਾਨੂੰ ਅੰਜੂ ਚੰਦਰ ਤੇ ਕਿੰਨਾ ਕੁ ਭਰੋਸਾ ਹੈ ਜਿਹੜਾ ਤੁਹਾਨੂੰ ਉਹਨਾਂ ਨੂੰ ਸਮਰਥਨ ਦੇ ਰਹੇ ਨੇ ਕਿ ਉਹ ਤੁਹਾਡੇ ਨਾਲ ਮਿਲ ਕੇ ਚੱਲਣਗੇ ਜੀ?
ਦੇਖੋ ਜੀ, ਮੈਂ ਇਹੀ ਸਾਰਾ ਸੋਚਿਆ ਵੀ ਲੰਦੇ ਕਿਹਨੂੰ ਕਿਹੜੇ ਕੈਂਡੀਡੇਟ ਨੂੰ ਜਿਹੜਾ ਮਤਲਬ ਹੁਣ ਸਪੋਰਟ ਸਮਰਥਨ ਦੇਣਾ ਚਾਹੀਦਾ। ਤੇ ਜਦ ਮੈਂ ਸਾਰਾ ਡਿਸਾਈਡ ਸਾਰਾ ਦੇਖ ਕੇ ਦੇਖਿਆ ਤਾਂ ਪਿਛਲੇ ਜਦ ਪੰਜ ਸਾਲ ਦੇ ਅੰਜੂ ਚੰਦਰ ਦੇ ਕੰਮ ਦੇਖੇ ਤੇ ਉਹਨਾਂ ਨੇ ਮਤਲਬ ਕੋਈ ਵੀ ਕੰਮ ਸਾਡਾ ਮੋੜਿਆ ਨਹੀਂ ਸੀਗਾ, ਹਰੇਕ ਕੰਮ ਉਹਨਾਂ ਨੇ ਟਾਈਮ ਟੂ ਟਾਈਮ ਕੀਤਾ ਸੀ। ਤੇ ਮੈਂ ਸੋਚਿਆ ਵੀ ਉਸ ਬੰਦੇ ਨੂੰ ਕਰੋ ਜਿਹੜਾ ਅਸੀਂ ਪਰਖਿਆ ਹੋਵੇ ਪਹਿਲੇ। ਹੁਣ ਜਿਹੜੇ ਬਾਕੀ ਆਏ ਆ ਸਾਰੇ ਨਵੇਂ ਹੈਗੇ ਆ। ਹੁਣ ਪਵਨ ਮਨੋਚਾ ਜੀ ਆ, ਚਲੋ ਠੀਕ ਹੈ, ਆਪਣੇ ਮਿੱਤਰ ਹੈ, ਲੇਕਿਨ ਹੁਣ ਦੇਖੋ ਇੱਥੇ ਦੇ ਚਾਰ ਕਿਲੋਮੀਟਰ ਦੂਰ ਉਹਨਾਂ ਦਾ ਘਰ ਹੈ ਏਅਰਪੋਰਟ ਰੋਡ ਤੇ। ਜੇ ਅਸੀਂ ਇੱਕ ਸਟੈਂਪ ਵੀ ਲਗਵਾਉਣੀ ਹੋਵੇ ਤੇ ਮਤਲਬ ਇੱਕ ਘੰਟਾ ਉਹਨਾਂ ਦੇ ਘਰ ਪਹੁੰਚਣ ਨੂੰ ਲੱਗਣਾ। ਸੰਨੀ ਇਨਕਲੇਵ ਤੋਂ ਜਾਮ ਲੱਗਦਾ ਜੀ ਏਅਰਪੋਰਟ ਰੋਡ ਤੱਕ, ਏਅਰਪੋਰਟ ਰੋਡ ਤੋਂ ਫਿਰ ਘੁੰਮ ਕੇ ਸਾਨੂੰ ਪਾਰਸ ਪਨੋਰਮਾ ਤੱਕ ਆਉਣਾ ਪੈਣਾ, ਉੱਥੇ ਵੀ ਜਾਮ ਹੁੰਦਾ। ਜਾਮ ਦੇ ਵਿੱਚ ਉਹਨਾਂ ਦੇ ਘਰ ਤੱਕ ਪਹੁੰਚਣ ਕਰਕੇ ਜਾਮ ਲਗਾ ਕੇ ਇੱਕ ਘੰਟਾ ਲੱਗਣਾ। ਯਾਨੀ ਜੇ ਐਮਸੀ ਕੋਲ ਪਹੁੰਚਣ ਵਾਸਤੇ ਸਾਨੂੰ ਇੱਕ ਘੰਟਾ ਲੱਗਿਆ ਤਾਂ ਐਮਸੀ ਕਰਨਾ ਕਿ ਐਮਸੀ ਤਾਂ ਉਹ ਹੋਣਾ ਚਾਹੀਦਾ ਜਿਹੜਾ ਸਾਡੇ ਵਾਰਡ ਦੇ ਵਿੱਚ ਹੋਵੇ। ਇਹ ਇਲੈਕਸ਼ਨ ਜਿਹੜੇ ਹੁੰਦੇ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੇ ਆ। ਇਸੇ ਪਾਰਟੀ ਨਹੀਂ ਚੱਲਦੀ ਇੱਥੇ, ਅਸੀਂ ਚਿਹਰਾ ਦੇਖਿਆ ਜਾਂਦਾ ਵੀ ਚਿਹਰਾ ਕੌਣ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ। ਜੇ ਉਹੀ ਚਿਹਰਾ ਵਧੀਆ ਚਿਹਰਾ ਕਾਂਗਰਸ ਵੱਲੋਂ ਖੜ ਜਾਏ, ਉਹਨੂੰ ਸਪੋਰਟ ਕਰ ਦਾਂਗੇ, ਕਿਉਂਕਿ ਅਸੀਂ ਤਾਂ ਲੋਕਾਂ ਦੇ ਕੰਮ ਕਰਾਣੇ ਆ ਨਾ ਜੀ, ਅਸੀਂ ਪਾਰਟੀ ਥੋੜੀ ਦੇਖਣੀ ਹੈ।
ਤੇ ਹੁਣ ਜਿਹੜਾ ਹੈ ਲਾਸਟ ਦੇ ਵਿੱਚ ਤੁਸੀਂ ਤਾਂ ਹੁਣ ਸਮਰਥਨ ਦੇ ਹੀ ਦਿੱਤਾ, ਤੁਸੀਂ ਵੀ ਦੱਸਿਆ ਕਿ ਵਾਰਡ ਦਾ ਹੀ ਕੋਈ ਨੁਮਾਇੰਦਾ ਜਿਹੜਾ ਹੈ ਜਿਹੜਾ ਵਾਰਡ ਦੇ ਵਿੱਚ ਰਹਿੰਦਾ ਹੋਵੇ ਉਹਨੂੰ ਜਿਹੜਾ ਹੈ ਐਮਸੀ ਬਣਨਾ ਚਾਹੀਦਾ। ਵੋਟਰਾਂ ਨੂੰ ਜਿਹੜੀ ਇੱਕੀ ਤਰੀਕ ਨੂੰ ਵੋਟਾਂ ਪੈ ਰਹੀਆਂ ਗੁਲੇਰੀਆ ਸਾਹਿਬ, ਉਸ ਦੇ ਵਿੱਚ ਤੁਹਾਡਾ ਕੀ ਅਪੀਲ ਹੈ ਵੋਟਰਾਂ ਦੇ ਲਈ?
ਵੋਟਰ ਦੀ ਇਹ ਅਪੀਲ ਹੈ ਕਿ ਦੇਖੋ ਵੋਟ ਦਾ ਜਿਹੜਾ ਸੋਚ ਸਮਝ ਕੇ ਇਸਤੇਮਾਲ ਕਰਨਾ ਚਾਹੀਦਾ।
ਲੋਕ ਬਹੁਤ ਆਏਂਗੇ ਤੁਹਾਡੇ ਕੋਲ, ਪੈਸੇ ਵੀ ਦੇਣਗੇ, ਸਭ ਕੁਝ ਕਰੋ, ਲਾਲਚ ਵੀ ਦੇਣਗੇ, ਲੇਕਿਨ ਲਾਲਚ 'ਚ ਤੁਸੀਂ ਨਹੀਂ ਆਣਾ। ਪੈਸੇ ਸਾਰਿਆਂ ਦੇ ਲੈ ਲਓ, ਕੋਈ ਗੱਲ ਨਹੀਂ, ਅਸੀਂ ਮਨਾ ਨਹੀਂ ਕਰਦੇ। ਜਿਹੜਾ ਤੁਹਾਨੂੰ ਪੈਸੇ ਦਿੰਦਾ ਲਓ, ਉਹਨਾਂ ਦਾ ਖਾ ਖਾ- ਜਿਹੜਾ ਦੇ- ਜਿਨ੍ਹਾਂ ਕੋਲ ਫਾਲਤੂ ਆ, ਲੈ ਲੈਣੇ ਚਾਹੀਦੇ ਆ। ਲੇਕਿਨ ਜਿਹੜੀ ਵੋਟ ਦਾ ਹ- ਆ ਤੁਹਾਡਾ ਹੱਕ ਹੈ, ਉਹ ਵੋਟ ਤੁਹਾਨੂੰ ਵਧੀਆ ਬੰਦੇ ਨੂੰ ਪਾਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਅੰਜੂ ਚੰਦਰ ਜੀ ਦੇ ਉੱਪਰ ਕੋਈ ਵੀ ਬੰਦਾ ਨਹੀਂ ਹੈ ਇੱਥੇ ਲਾਂਦੇ ਜਿਹੜਾ ਬੰਦਾ ਡਿਵੈਲਪਮੈਂਟ ਕਰ ਸਕਦਾ ਹੋਵੇ। ਤੇ ਨਾਲੇ ਇੱਕ ਹੋਰ ਹੈ ਕਿ ਸ਼ਹਿਰ ਵਾਸੀ ਵਾਰਡ ਵਾਸੀਆਂ ਨੂੰ ਦੋ ਐਮਸੀ ਮਿਲ ਰਹੇ ਆ। ਅੰਜੂ ਚੰਦਰ ਜੀ ਤਾਂ ਹੈ, ਮੈਂ ਤਾਂ ਲਾਂਦੇ ਚੌਵੀ ਘੰਟੇ ਉਹਨਾਂ ਵਾਸਤੇ ਅ- ਮੈਂ ਤਾਂ ਚੌਵੀ ਘੰਟੇ ਉਹਨਾਂ ਦੇ ਐਮਸੀ ਹੁੰਦਾ, ਚੌਵੀ ਘੰਟੇ ਉਹਨਾਂ ਦਾ ਕੰਮ ਕਰਾਂਦਾ। ਦੇਖੋ, ਮੈਂ ਉਹ ਹੁਣ ਜਿਹੜਾ ਜਨਵਰੀ ਔਰ ਫਰਵਰੀ ਦੇ ਵਿੱਚ ਭੁੱਖ ਹੜਤਾਲ ਤੇ ਬੈਠਿਆ ਸੀਗਾ ਵਾਰਡ ਵਾਸਤੇ, ਤਾਂ ਕਿਆ ਮੈਂ ਐਮਸੀ ਸੀਗਾ?
ਤੁਹਾਡੇ ਕਹਿਣੇ ਦਾ ਮਤਲਬ ਹੈ ਅਗਰ ਅੰਜੂ ਚੰਦਰ ਤੱਕ ਤੁਹਾਡੀ ਆਵਾਜ਼ ਨਹੀਂ ਪਹੁੰਚਦੀ ਆ, ਉਹ ਨਹੀਂ ਮਿਲਦੇ, ਤਾਂ ਤੁਹਾਡੇ ਨਾਲ ਆ ਕੇ ਤੁ- ਤੁਸੀਂ ਉਹਨਾਂ ਦੇ ਕੰਮ ਕਰਵਾਓਗੇ?
ਹਾਂ, ਮੈਂ ਕਰਾਉਂਗਾ।
ਇਸ ਦੇ ਨਾਲ ਦੋ ਦੋ ਐਮਸੀ ਜਿਹੜੇ ਨੇ ਵਾਰਡ ਵਾਸੀ
ਵਾਰਡ ਵਾਸਤੇ ਦੋ ਦੋ ਐਮਸੀ ਮਿਲ ਰਹੇ ਆ ਸਮਝੋ। ਤੇ ਮੈਂ ਲੋਕਾਂ ਨੂੰ ਇਹ ਕਹੂੰਗਾ ਕਿ ਲੰਦੇ ਠੀਕ ਹੈ, ਉਹਨਾਂ ਦੇ ਹੱਥ ਮਜ਼ਬੂਤ ਕਰੋ। ਔਰ ਸਾਲ ਖੰਡ ਦੀ ਗੱਲ ਹੈ, ਕੋਈ ਬੜੀ ਲੰਬੀ ਵੀ ਨਹੀਂ ਗੱਲ ਹੈ ਵੀ ਪੰਜ ਸਾਲ ਵਾਸਤੇ ਆ ਵੀ ਅਸੀਂ ਇਹ ਹੋ ਗਿਆ। ਸਾਲ ਦੇਖੋ ਤੁਸੀਂ ਕਰੋ ਲੰਦੇ ਸਪੋਰਟ। ਤੇ ਮੈਂ ਤਾਂ ਜਿਹੜੇ ਲੰਦੇ ਉਹਨਾਂ ਨੂੰ ਖੁੱਲ ਕੇ ਮਤਲਬ ਲੋਕਾਂ ਦੇ ਕੰਮ ਪਹਿਲਾਂ ਵੀ ਕਰਾਂਦਾ ਸੀਗਾ, ਹੁਣ ਵੀ ਕਰਾਂਦਾ ਰਹੂੰਗਾ।
ਹੁਣ ਜਿਹੜੇ ਤੁਹਾਡੇ ਬੀਜੇਪੀ ਦੇ ਸਮਰਥਕ ਤੇ ਜਿਹੜੇ ਚਾਰ ਸੌ ਵੋਟਾਂ ਜਦੋਂ ਤੁਸੀਂ ਆਜ਼ਾਦ ਲੜੇ ਸੀ, ਚਾਰ ਸੌ ਵੋਟਾਂ ਜਦ ਪਈਆਂ, ਜਦੋਂ ਹੁਣ ਪਿਛਲੀ ਵਾਰ ਇਲੈਕਸ਼ਨ ਹੋਇਆ ਤਾਂ ਤਕਰੀਬਨ ਇੱਕ ਸੌ ਪੈਂਤੀ ਦੇ ਏੜ ਗੇੜ ਮਾ ਤੁਹਾਨੂੰ ਵੋਟਾਂ ਪਈਆਂ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਹੁਣ?
ਹਾਂਜੀ। ਹਾਂਜੀ। ਜਿਹੜੀਆਂ ਇੱਕ ਸੌ ਪਈਆਂ, ਉਹ ਵੀ ਮੇਰੇ ਪਰਸਨਲ ਪਈਆਂ ਵੀ।
ਨਹੀਂ, ਉਹਨਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਵੀ ਕਿੱਧਰ ਵੋਟਾਂ ਪਾਉਣ ਉਹ?
ਉਹ ਮੈਂ ਤਾਂ ਸਿੱਧਾ ਕਹਿੰਦਾ, ਜਿਹੜੇ ਦੇਖੋ ਜਿਹੜੇ ਮੈਨੂੰ ਚਾਹੁੰਦੇ ਆ ਲੋਕ, ਜਿਹੜੇ ਮੇਰੇ ਸਮਰਥਕ ਹੈ, ਮੇਰੇ ਵਾਰਡ 'ਚ ਮੈਨੂੰ ਮੇਰੇ ਚਾਹਵਾਨ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹਨਾਂ ਦੇ ਦੇਖੋ ਮੇਰੇ ਵੱਲੋਂ ਤੁਸੀਂ ਇਹਨਾਂ ਦੇ ਅ, ਵੋਟਾਂ ਅੰਜੂ ਚੰਦਰ ਜੀ ਨੂੰ ਪਾ ਦਿਓ। ਮੈਂ ਤੁਹਾਡਾ ਰਿਣੀ ਆ, ਠੀਕ ਕਰਜ਼ਦਾਰ ਹੈ। ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓਗੇ ਤੇ ਲ- ਮੈਂ ਰਾਤ ਦਿਨ ਤੁਹਾਡੇ ਵਾਸਤੇ ਇੱਕ ਕਰ ਦਵਾਂਗਾ।
ਤੁਸੀਂ ਸੁਣ ਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਉੱਘੇ ਨੇਤਾ ਸੁਧੀਰ ਗਲੇਰੀਆ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੀ ਸੇਵਾ ਕਰਦੇ ਆ ਰਹੇ ਸੀ, ਪਹਿਲੀ ਵਾਰ ਟਿਕਟ ਨਹੀਂ ਮਿਲੀ ਤਾਂ ਆਜ਼ਾਦ ਲੜੇ, ਆਜ਼ਾਦ ਵਾਰਡ ਨੰਬਰ ਸੋਲਾਂ ਚੋਂ ਹੀ ਇਲੈਕਸ਼ਨ ਲੜੇ, ਤਕਰੀਬਨ ਚਾਰ ਸੌ ਵੋਟਾਂ ਦੇ ਉਹਨਾਂ ਨੂੰ ਪਈਆਂ ਸੀ, ਡੇਢ ਸੌ ਵੋਟਾਂ ਨਾਲ ਜਿਹੜੇ ਨੇ ਅੰਜੂ ਚੰਦਰ ਤੋਂ ਪਿੱਛੇ ਰਹਿ ਗਏ ਸੀ। ਜਦੋਂ ਕਹਿੰਦੇ ਨੇ ਕਿ ਪੂਰੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਤਾਂ ਕਿਸਾਨੀ ਮੋਰਚੇ ਦੇ ਵੱਲੋਂ ਵੀ ਉਹਨਾਂ ਦਾ ਵਿਰੋਧ ਕੀਤਾ ਗਿਆ, ਤਾਂ ਫਿਰ ਵੀ ਉਹ ਇੰਨੇ ਵਿਰੋਧਤਾ ਵਿੱਚ ਵੀ ਇੱਕ ਸੌ ਪੈਂਤੀ ਵੋਟਾਂ ਜਿਹੜੀਆਂ ਨੇ ਲੈ ਗਏ ਸੀ। ਹੁਣ ਜਿਹੜਾ ਹੈ ਪਾਰਟੀ ਤੋਂ ਵੱਖ ਹੋ ਕੇ ਉਹਨਾਂ ਨੇ ਪਾਰਟੀ ਨੂੰ ਸਦਾ ਦੇ ਲਈ ਅਲਵਿਦਾ ਕਹਿ ਕੇ ਅੰਜੂ ਚੰਦਰ ਜੀ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਸਾਡੇ ਬੈਠੇ ਬੈਠੇ ਵੀ ਬੜੇ ਨੇਤਾਵਾਂ ਦਾ ਜਿਹੜਾ ਇਹਨਾਂ ਨੂੰ ਫੋਨ ਆਇਆ ਏ, ਉਹਨਾਂ ਨੇ ਵੀ ਇਹਨਾਂ ਦੀਆਂ ਜਿਹੜੀਆਂ ਨੇ ਮਿੰਨਤਾਂ ਤਰਲੇ ਕੀਤੇ ਨੇ ਕਿ ਤੁਸੀਂ ਪਾਰਟੀ ਦੇ ਛੱਡੋ ਨਾ ਤੇ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕਰੋ। ਤੇ ਜਿਹੜੇ ਕਹਿੰਦੇ ਨੇ ਚਾਰ ਸੌ ਵੋਟਾਂ ਦੇ ਮੇਰੇ ਹੱਥ ਦੇ ਵਿੱਚ ਨੇ, ਜਦੋਂ ਮੈਂ ਇੰਡੀਪੈਂਡੈਂਟ ਲੜਿਆ ਸੀ, ਆਜ਼ਾਦ ਲੜਿਆ ਸੀ, ਉਹਨਾਂ ਨੂੰ ਉਹਨਾਂ ਨੇ ਇੱਕੇ ਹੀ ਅਪੀਲ ਕੀਤੀ ਹੈ ਕਿ ਅਗਰ ਤੁਸੀਂ ਵਾਰਡ ਦਾ ਸਹੀ ਕੰਮ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਦੋ ਐਮਸੀ ਚਾਹੀਦੇ ਨੇ, ਤਾਂ ਅੰਜੂ ਚੰਦਰ ਨੂੰ ਵੋਟਾਂ ਪਾ ਕੇ ਉਹਨਾਂ ਦੇ ਹੱਥ ਕਾਮਯਾਬ ਕਰੋ, ਤੁਹਾਨੂੰ ਇੱਕ ਨਹੀਂ ਦੋ ਦੋ ਐਮਸੀ ਮਿਲਣਗੇ।
ਸੁਧੀਰ ਗਲੇਰੀਆ ਜੀ ਦਾ ਕਹਿਣਾ ਹੈ ਕਿ ਅਗਰ ਅੰਜੂ ਚੰਦਰ ਤੱਕ ਤੁਹਾਡੀ ਆਵਾਜ਼ ਨਹੀਂ ਪਹੁੰਚਦੀ ਤਾਂ ਮੇਰੇ ਘਰ ਦੇ ਦਰਵਾਜ਼ੇ ਜਿਹੜੇ ਨੇ ਤੁਹਾਡੇ ਲਈ ਸਦਾ ਖੁੱਲੇ ਰਹਿਣਗੇ ਤੇ ਤੁਸੀਂ ਮੇਰੇ ਕੋਲ ਆਓ ਤੇ ਮੈਂ ਤੁਹਾਡਾ ਜਿਹੜਾ ਹੈ ਅੰਜੂ ਚੰਦਰ ਦੇ ਜ਼ਰੀਏ ਜਿਹੜਾ ਹੈ ਜੋ ਵੀ ਤੁਹਾਡੇ ਕੰਮ ਨੇ, ਦੁੱਖ ਤਕਲੀਫਾਂ ਨੇ, ਉਹਨਾਂ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਫਿਲਹਾਲ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਦੇ ਸਮਰਥਨ ਦੇਣ ਦੇ ਬਹੁਤ ਵੱਡਾ ਇੱਕ ਘਾਟਾ ਪਵੇਗਾ ਤੇ ਅੰਜੂ ਚੰਦਰ ਨੂੰ ਜਿਹੜਾ ਇਸ ਦਾ ਸਮਰਥਨ ਜਿਹੜਾ ਇਹਨਾਂ ਦਾ ਮਿਲਿਆ, ਉਸ ਦਾ ਕਿੰਨਾ ਕੁ ਉਹ ਫਾਇਦਾ ਚੁੱਕਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਇੱਕ ਜਿਹੜਾ ਹੈ ਇਹਨਾਂ ਦੇ ਸਮਰਥਨ ਦੇਣ ਤੋਂ ਨੁਕਸਾਨ ਹੋਇਆ ਹੈ ਤੇ ਅੰਜੂ ਚੰਦਰ ਨੂੰ ਫਾਇਦਾ ਹੋਇਆ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।